ਪੰਜਾਬ ਦੇ ਬੇਰੁਜ਼ਗਾਰ ਸਾਥੀਓ, art and craft, multipurpose, BA TET pass, overage, underage, 55% ਤੋਂ ਪੀੜਤ, ਉਮਰ ਹੱਦ ਤੋਂ ਪੀੜਤ ਸਾਰੇ ਸਾਥੀ, ਆਪਾਂ ਆਉਣ ਵਾਲੀ 7 ਜੁਲਾਈ ਨੂੰ ਜਲੰਧਰ ਜਿਮਨੀ ਚੋਣ ਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਹੁਣ ਤੱਕ ਦੀ ਕਾਰਗੁਜ਼ਾਰੀ ਹੈ, ਇਹਦਾ ਭਾਂਡਾ ਫੁੱਟਣ ਵਾਸਤੇ, ਲੋਕਾਂ ਦੀ ਕਚਹਿਰੀ ਦੇ ਵਿੱਚ ਪੰਜਾਬ ਸਰਕਾਰ ਦੀਆਂ ਵਾਅਦਾ ਖਿਲਾਫੀਆਂ ਨੂੰ ਰੱਖਣ ਵਾਸਤੇ ਬਹੁਤ ਵੱਡੀ ਜਿਹੜਾ ਰੈਲੀ ਕਰ ਰਹੇ ਹਾਂ, ਰੋਸ ਮਾਰਚ ਕਰ ਰਹੇ ਹਾਂ, ਪ੍ਰਦਰਸ਼ਨ ਕਰ ਰਹੇ ਹਾਂ। ਮੁੱਖ ਮੰਤਰੀ ਦੀ ਆਰਜੀ ਰਿਹਾਇਸ਼ ਹੈ ਜੋ ਜਲੰਧਰ ਵਿੱਚ, ਉਸ ਦਾ ਘਿਰਾਓ ਕਰ ਰਹੇ ਹਾਂ, ਕਿਉਂਕਿ ਪਿਛਲੀਆਂ ਚੋਣਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀ, ਅਜੇ ਤੱਕ ਕੋਈ ਪੂਰੇ ਨਹੀਂ ਕੀਤੇ। ਇਹਨਾਂ ਮੰਗਾਂ ਨੂੰ ਲੈ ਕੇ, ਲੈਕਚਰਾਰ ਦੀ ਭਰਤੀ ਦੀ ਮੰਗ ਨੂੰ ਲੈ ਕੇ, ਆਰਟ ਐਂਡ ਕਰਾਫਟ ਦੇ ਪੇਪਰ ਦੀ ਮੰਗ ਨੂੰ ਲੈ ਕੇ ਆਪਾਂ ਸਾਰੇ ਸਾਥੀਆਂ ਨੇ 7 ਜੁਲਾਈ ਦਿਨ ਐਤਵਾਰ ਨੂੰ ਜਲੰਧਰ ਪਹੁੰਚਣਾ ਹੈ। ਤੁਹਾਨੂੰ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਬੇਨਤੀ ਹੈ ਕਿ ਆਪਣੇ ਸਾਰੇ ਕੀਮਤੀ ਜਿਹੜਾ ਸਮਿਆਂ 'ਚੋਂ ਸਮਾਂ ਕੱਢ ਕੇ, ਰੁਝੇਵੇਂ ਛੱਡ ਕੇ ਐਤਵਾਰ ਨੂੰ ਆਪਾਂ ਇੱਕ ਦਿਨ ਵਾਸਤੇ ਆਪਣੇ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਈਏ, ਕਿਉਂਕਿ 8 ਤਰੀਕ ਸ਼ਾਮ ਨੂੰ 5 ਵਜੇ ਚੋਣ ਪ੍ਰਚਾਰ ਖਤਮ ਹੋ ਜਾਣਾ, 10 ਜੁਲਾਈ ਨੂੰ ਜਿਹੜਾ ਜਿਮਨੀ ਚੋਣ ਹੈ। ਇਸ ਕਰਕੇ ਆਪਣੇ ਕੋਲ ਐਤਵਾਰ ਦਾ ਦਿਨ ਬਚਦਾ ਹੈ। ਸਾਰੇ ਪੰਜਾਬ ਦੇ ਬੇਰੁਜ਼ਗਾਰ ਸਾਥੀ ਜਿਹੜੇ ਆਪੋ ਆਪਣਾ ਰੁਜ਼ਗਾਰ ਲੈਣਾ ਚਾਹੁੰਦੇ, ਆਪਣੀਆਂ ਮੰਗਾਂ ਮਨਵਾਉਣੀਆਂ ਚਾਹੁੰਦੇ ਆ, ਉਮਰ ਹੱਦ ਛੋਟ ਚਾਹੁੰਦੇ ਆ, ਆਪਾਂ ਸਾਰੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰੀਏ, ਪੰਜਾਬ ਸਰਕਾਰ ਦਾ ਚਿਹਰਾ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖੀਏ। ਆਓ ਸਾਥੀਓ, 7 ਤਰੀਕ ਦਿਨ ਐਤਵਾਰ 7 ਜੁਲਾਈ ਨੂੰ ਆਪਾਂ ਜਲੰਧਰ ਵਿੱਚ ਰੋਸ ਮਾਰਚ ਕਰਾਂਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ ਜੀ।